ਹਾਂਜੀ ਦੋਸਤੋ, Jatt vibe ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਹੀ ਭਾਵੁਕ ਵੀਡੀਓ ਲੈ ਕੇ ਆ ਚੁੱਕੇ ਹਾਂ ਦੋਸਤੋ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਦੋਸਤੋ ਕਿ ਪੰਜਾਬ ਦੇ ਵਿੱਚ ਪਾਣੀਆਂ ਦੇ ਕਾਰਨ ਬਹੁਤ ਹੀ ਤਬਾਹੀ ਹੋਈ ਸੀ ਅਤੇ ਹੁਣ Canada ਦੇ ਵਿੱਚ ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਹੈ ਅਤੇ ਬੇਸਮੈਂਟਾਂ ਦੇ ਵਿੱਚ ਸਾਰੀਆਂ ਦੇ ਵਿੱਚ ਪਾਣੀ ਭਰ ਗਿਆ ਹੈ, ਜਿਸ ਦੀ ਕਿ ਕਲਿੱਪ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਅਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਦੋਸਤੋ, ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਅਤੇ ਇਦਾਂ ਦੀ ਹੀ ਲੇਟੈਸਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਹਨਾ ਵੀ ਤਾਂ ਕਿ ਪਾਣੀ ਪੂਣੀ ਦੀ ਭੇਟ ਨਾ ਚੜ ਜਾਣ। ਸੋ ਸਾਰਿਆਂ ਨੂੰ ਬੇਨਤੀ ਵੀ ਆਪਦਾ ਬਚਾਅ ਕਰੋ, ਹਨਾ। ਸਾਡੇ ਦੇਖ ਲਓ ਵੀ ਬੇਸਮੈਂਟ 'ਚ ਪਾਣੀ ਵੜ ਗਿਆ ਤੇ ਬੇਸਮੈਂਟ ਦੇ ਵਿੱਚ ਜਿੰਨੇ ਮੈਟਰਸ ਪਏ ਸੀ, ਜਿੰਨਾ ਵੀ ਸੀਗਾ ਸਮਾਨ, ਉਹ ਸਾਰਾ ਗਿੱਲਾ ਹੋ ਗਿਆ। ਸੋ ਜਿਹੜੇ ਬੇਸ ਬਰੈਂਪਟਨ ਦੇ ਵਿੱਚ ਅੰਕਲ ਆਂਟੀਆਂ ਜਿਹੜੇ ਹਰੇਕ ਮਹੀਨੇ ਪੱਚੀ ਪੱਚੀ ਵੀਹ ਵੀਹ ਡਾਲਰ ਕਹਿੰਦੇ ਸੀ।